ਵੀ ਤੁਸੀਂ ਡੀਸੀ Patiala ਦੇ ਘਰ ਦੀ ਵੇਖ ਰਹੇ ਹੋ ਤਾਂ ਉਸ ਦੇ ਬਾਹਰ ਦੇ ਹਾਲਾਤ ਨੇ ਜੋ ਆਪ ਮੁਹਾਰੇ ਸਵਾਲ ਖੜੇ ਕਰਦੇ। ਸੜਕ ਦਾ ਹਾਲਾਤ ਇੰਨੇ ਮਾੜੇ ਨੇ, ਪਾਣੀ ਖੜਿਆ ਹੋਇਆ, ਕਿੰਨੀ ਬਿਮਾਰੀ ਨੂੰ ਦਸਤਕ ਦੇ ਰਹੇ ਨੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਕ ਚੈਂਬਰ ਜਿਸ ਦਾ ਨਾ ਕੋਈ ਢੱਕਣ ਹੈ। ਸ਼ਾਹੀ ਸ਼ਹਿਰ Patiala ਖੂਬਸੂਰਤੀ ਨੂੰ ਖਿੱਚਣ ਵਾਲਾ ਸੀ। ਇਹ ਕਿਉਂ ਸੀ? ਕਿਉਂਕਿ ਇੱਕ ਸੀ ਜਦੋਂ ਲੱਗ ਜਾਵੇ ਤਾਂ ਕਿਤੇ ਨਾ ਕਿਤੇ ਸਵਾਲ ਖੜੇ ਹੋ ਜਾਂਦੇ ਨੇ ਕਿ ਸੀ ਕਿਉਂ ਕਿਹਾ ਜਾ ਰਿਹਾ, ਅੱਜ ਉਸ ਦੇ ਹਾਲਾਤ ਕੀ ਨੇ। ਕਿਉਂਕਿ ਜਿਹੜੀ ਤਸਵੀਰ ਤੁਹਾਨੂੰ ਹੁਣ ਮੈਂ ਵਿਖਾਣ ਜਾ ਰਿਹਾ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਕਿ ਅਜਿਹੇ ਹਾਲਾਤ ਸ਼ਾਹੀ ਸ਼ਹਿਰ Patiala ਦੇ ਹੋ ਚੁੱਕੇ ਨੇ ਕਿ ਜਦੋਂ ਜਿੱਥੇ ਅਫਸਰਸ਼ਾਹੀ ਰਹਿੰਦੀ ਹੋਵੇ, ਅਕਸਰ ਇਹ ਜਵਾਬ ਜ਼ਰੂਰ ਆਉਂਦਾ ਹੈ ਜਾਂ ਅਕਸਰ ਇਹ ਸਵਾਲ ਜ਼ਰੂਰ ਉੱਠਦੇ ਨੇ ਕਿ ਜਿੱਥੇ ਅਫਸਰਸ਼ਾਹੀ ਰਹਿੰਦੀ ਹੈ ਉੱਥੇ ਤੇ ਸਾਫ਼ ਸੁਥਰਾ ਰਹਿੰਦਾ ਹੈ, ਤਾਂ ਬਾਕੀ ਸ਼ਹਿਰ ਦੇ ਵਿੱਚ ਸਾਫ਼ ਸਫਾਈ ਕਿਉਂ ਨਹੀਂ ਹੁੰਦੀ? ਲੇਕਿਨ ਅੱਜ ਤੁਹਾਨੂੰ ਅਫਸਰਸ਼ਾਹੀ ਦੇ ਘਰ ਦੇ ਬਾਹਰ ਦੇ ਹਾਲਾਤ ਦਿਖਾ ਦੇਣਾ ਕਿ ਕਿਸ ਤਰੀਕੇ ਦੇ ਨਾਲ ਹੋਏ ਪਏ ਨੇ, ਤਾਂ ਬਾਕੀ ਸ਼ਹਿਰ ਦੇ ਹਾਲਾਤ ਕਿਵੇਂ ਹੋਣਗੇ ਉਹ ਆਪ ਹੀ ਇਸ ਤੋਂ ਅੰਦਾਜ਼ਾ ਲਾ ਲਿਓ। ਇਹ ਤਾਂ ਇਹ ਸੜਕ ਤੁਸੀਂ ਦੇਖ ਰਹੇ ਹੋ, ਇਸ ਨੂੰ ਲੀਲਾ ਭਵਨ ਚੌਂਕ ਕਿਹਾ ਜਾਂਦਾ ਹੈਗਾ ਔਰ ਜਿਸ ਹਿਸਾਬ ਦੇ ਨਾਲ ਇਹ ਪੱਟੀ ਪਈ ਹੈ, ਇਸ ਦੇ ਹਾਲਾਤ ਤੁਸੀਂ ਆਪ ਮੁਹਾਰੇ ਇਸ ਤਸਵੀਰ ਦੇ ਰਾਹੀਂ ਵੇਖ ਸਕਦੇ ਹੋ ਕਿ ਕਿਵੇਂ ਦੇ ਤਰਸਯੋਗ ਹਾਲਾਤ ਇਹਨਾਂ ਸੜਕਾਂ ਤੇ ਹੋ ਚੁੱਕੇ ਨੇਗੇ। ਸੜਕ ਦਾ ਹਾਲਾਤ ਇੰਨੇ ਮਾੜੇ ਨੇ, ਪਾਣੀ ਖੜਿਆ ਹੋਇਆ, ਕਿੰਨੀ ਬਿਮਾਰੀ ਨੂੰ ਦਸਤਕ ਦੇ ਰਹੇ ਨੇ। ਔਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਕ ਚੈਂਬਰ ਜਿਸ ਦਾ ਨਾ ਕੋਈ ਢੱਕਣ ਹੈ, ਇਸੀ ਕੇ ਤਰੀਕੇ ਦੇ ਨਾਲ ਖੁੱਲਿਆ ਹੋਇਆ ਔਰ ਇੱਕ ਲੱਕੜ ਲਾ ਕੇ ਤਾਂ ਸ਼ਾਇਦ ਇਹ ਬਚਾਉਣ ਦੀ ਕੋਸ਼ਿਸ਼ ਹੈ। ਉਹ ਵੀ ਕਿਸੇ ਨੇ ਲੱਗਦਾ ਕਿਸੇ ਰਾਹਗੀਰ ਨੇ ਜਿਹੜੀ ਉਹ ਦੱਸਦਾ ਹੋਵੇ ਕਿ ਇਹ ਲੱਕੜ ਲਾ ਲਈਏ, ਨਹੀਂ ਤਾਂ ਕਿਸੇ ਦਾ ਕਿਸੇ ਦਾ ਐਕਸੀਡੈਂਟ ਹੋ ਜਾਏਗਾ। ਤਾਂ ਇਹ ਹਾਲਾਤ ਦੇਖੋ ਤੁਸੀਂ ਕਿ ਕਿਵੇਂ ਦੇ ਬਣੇ ਹੋਏ ਨੇ। ਤਮਾਮ ਅਫਸਰਸ਼ਾਹੀ ਇਸ ਥਾਂ ਦੇ ਉੱਪਰ ਰਹਿੰਦੀ ਹੈ। ਸਭ ਤੋਂ ਹੈਰਾਨਗੀ ਦੀ ਗੱਲ ਹੋਏਗੀ, Patiala ਦੇ ਡਿਪਟੀ ਕਮਿਸ਼ਨਰ ਦੀ ਕੋਠੀ ਦੇ ਬਾਹਰ ਦੀ ਇਹ ਤਸਵੀਰ ਹੈ ਜੋ ਹਾਲਾਤਾਂ ਦੇ ਵਿੱਚ ਨਜ਼ਰ ਆਉਂਦੀ ਹੈਗੀ ਆ। ਉਸ ਤੋਂ ਬਾਅਦ ਤਮਾਮ ਅਫਸਰ ਇੱਥੇ ਰਹਿੰਦੇ ਨੇ ਸ਼ਹਿਰ ਦੇ, ਭਾਵੇਂ ਉਹ ਐਸਐਸਪੀ ਹੋਣ, ਭਾਵੇਂ ਉਹ ਡੀਆਈਜੀ ਹੋਣ Patiala ਰੇਂਜ ਦੇ, ਉਹਨਾਂ ਦਾ ਵੀ ਜਿਹੜਾ ਘਰ ਹੈ ਉਹ ਇਸੀ ਜਗ੍ਹਾ ਤੇ ਹੈਗਾ। ਤਾਂ ਇਸ ਵਕਤ ਇਹਨਾਂ ਸੜਕਾਂ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਵੇਖ ਸਕਦੇ ਹੋ। ਦੂਸਰੇ ਪਾਸੇ ਵੀ ਇਸੀ ਤਰੀਕੇ ਦੇ ਹਾਲਾਤ ਜਿਹੜੇ ਉਹ ਨਜ਼ਰ ਆਉਂਦੇ ਨੇ, ਕਿਉਂਕਿ ਇਸੀ ਲੇਨ ਦੇ ਵਿੱਚ ਜਿਹੜੀ ਆ ਉਹ ਡੀਸੀ Patiala ਦੀ ਕੋਠੀ ਹੈ, ਐਸਐਸਪੀ Patiala ਦੀ ਕੋਠੀ ਹੈ, ਡੀਆਈਜੀ Patiala ਦੀ ਕੋਠੀ ਹੈ ਔਰ ਉਸ ਥਾਂ ਦੇ ਉੱਪਰ ਅਜਿਹੇ ਹਾਲਾਤ ਹੋਣ ਤਾਂ ਆਪ ਮੁਹਾਰੇ ਸਵਾਲ ਖੜੇ ਹੁੰਦੇ ਨੇ ਕਿ ਜਿੱਥੇ ਆਪਾਂ ਇਹ ਕਹਿ ਦਿੰਦੇ ਹਾਂ ਕਿ ਅਫਸਰਾਂ ਦੇ ਘਰ ਦੇ ਬਾਹਰ ਤੇ ਜਿਹੜੀਆਂ ਸੜਕਾਂ ਸਾਫ਼ ਹੋਣਗੀਆਂ, ਬਾਕੀ ਥਾਂ ਤੇ ਵੀ ਜਿਹੜਾ ਅਫਸਰਾਂ ਨੂੰ ਧਿਆਨ ਦੇਣਾ ਚਾਹੀਦਾ, ਤਾਂ ਪਰ ਇਹਨਾਂ ਹਾਲਾਤਾਂ ਨੂੰ ਵੇਖ ਕੇ ਆਪ ਮੁਹਾਰੇ ਨਜ਼ਰ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਇਹ ਕੋਠੀ ਤੁਸੀਂ ਵੇਖ ਪਾ ਰਹੇ ਹੋ, ਸਰਕਾਰੀ ਕੋਠੀਆਂ ਨੇ ਔਰ ਵੱਡੇ ਅਫਸਰ ਇਹਨਾਂ ਕੋਠੀਆਂ ਦੇ ਵਿੱਚ ਰਹਿੰਦੇ ਨੇ। ਇੱਕ ਸੜਕ ਦੇ ਉਸ ਪਾਰ ਦੀ ਤਸਵੀਰ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇਸ ਵਕਤ ਟ੍ਰੈਫਿਕ ਜਿਹੜਾ ਬਹੁਤ ਇਸ ਜਗ੍ਹਾ ਦੇ ਉੱਪਰ ਵੇਖਣ ਨੂੰ ਮਿਲਦਾ ਹੈਗਾ। ਤਾਂ ਹਾਲਾਂਕਿ ਜਦੋਂ ਕੈਮਰਾ ਸ਼ੁਰੂ ਹੋਇਆ ਤਾਂ ਸ਼ਾਇਦ ਕਿਤੇ ਨਾ ਕਿਤੇ ਮੁਲਾਜ਼ਮ ਵੀ ਅਲਰਟ ਤੇ ਹੋ ਗਏ ਕਿ ਇਸ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾ ਸਕੀਏ। ਤਾਂ ਇਹ ਤੁਸੀਂ patchwork ਦੇਖ ਰਹੇ ਹੋ ਜੀ, ਦੇਖੋ patchwork ਨੂੰ ਲੈ ਕੇ ਮਜ਼ਾਕ ਬੜੇ ਬਣੇ। ਤਾਂ ਇੱਕ ਪਾਸੇ ਪੱਕੀ ਸੜਕ ਦਾ patchwork ਤੇ ਦੂਸਰੇ ਪਾਸੇ ਟਾਈਲਾਂ ਵਾਲਾ patchwork, ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ ਕਿ ਇਹ patchwork ਹੈ ਜਾਂ ਅਲਟਰਨੇਟਿਵ ਹੈ। ਇਹ ਸਿੱਧੇ ਤੌਰ ਦੇ ਉੱਪਰ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਇਹ ਸੜਕ ਦੇ ਹਾਲਾਤ ਨੇ ਜੋ ਸ਼ਾਹੀ ਸ਼ਹਿਰ Patiala ਦੀ ਠਾਠ ਬਾਠ ਸਾਫ ਸੁਥਰਾ ਮੰਨਿਆ ਜਾਂਦਾ ਸੀ, ਔਰ ਹੁਣ ਕੀ ਇਹ ਤਸਵੀਰਾਂ ਵੇਖ ਕੇ ਨਜ਼ਰ ਆ ਰਿਹਾ। ਪਟਿਆਲੇ ਦੇ ਲੋਕ ਬਖੂਬੀ ਇਸ ਚੀਜ਼ ਦਾ ਜਵਾਬ ਵੀ ਦੇ ਸਕਦੇ ਨੇ ਕਿ ਅੱਜ ਪਟਿਆਲੇ ਦੀ ਅਜਿਹੀ ਕਿਹੜੀ ਸੜਕ ਹੈ ਜੋ ਸਾਫ ਸੁਥਰੀ ਹੈ, ਜਿੱਥੇ ਕਿਸੇ ਵੀ ਕਿਸਮ ਦੇ ਨਾਲ ਜਿਹੜੀ ਹੈ ਕੰਮ ਹੋਇਆ ਹੋਵੇ। ਤਾਂ ਇਹ ਸੜਕ ਦੀ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਟੁੱਟੀ ਹੋਈ ਸੜਕ ਜਿਹੜੀ ਹੈ ਉਹ ਤੁਹਾਨੂੰ ਜਿੱਥੇ ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਨਜ਼ਰ ਆਉਂਦੀ ਹੈ, ਔਰ ਇਹ ਕਿੰਨਾ ਕਿੰਨਾ ਜਿਹੜਾ ਵਧਾਵਾ ਦਿੰਦੀ ਹੈ ਇਹ ਉਹਨਾਂ ਮੁਸੀਬਤਾਂ ਨੂੰ ਜੋ ਆਪ ਮੁਹਾਰੇ ਇਹਨਾਂ ਦੇ ਵਿੱਚ ਬਿਆਨ ਆ ਰਹੀ ਹੈਗੀ ਹੈ। ਜਿੱਥੇ ਤੱਕ ਸੜਕ ਦੇਖੋਗੇ ਉੱਥੇ ਤੱਕ ਤੁਹਾਨੂੰ ਜਿਹੜੀ ਉਹ ਖਰਾਬ ਨਜ਼ਰ ਆਏਗੀ। ਔਰ Patiala ਦੇ ਵੱਖ-ਵੱਖ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਇਹਨਾਂ ਸੜਕਾਂ ਤੇ ਜਿਹੜੀਆਂ ਨਜ਼ਰ ਆ ਰਹੀਆਂ ਹੋਣਗੀਆਂ ਕਿ ਕਿਵੇਂ ਦੇ ਹਾਲਾਤ ਇਸ ਵਕਤ Patiala ਦੇ ਨੇ, ਔਰ ਗੰਦਗੀ ਥਾਂ ਥਾਂ ਤੇ ਪਈ ਹੋਈ ਨਜ਼ਰ ਆ ਰਹੀ ਹੈ। ਡਸਟਬਿਨ ਤੋਂ ਬਾਹਰ ਗੰਦਗੀ, ਹਰ ਥਾਂ ਤੇ ਗੰਦਗੀ। ਇੱਥੇ ਸਵਾਲ ਖੜਾ ਹੁੰਦਾ ਕਿ ਕਾਰਪੋਰੇਸ਼ਨ ਕਰ ਕੀ ਰਿਹਾ? ਕਾਰਪੋਰੇਸ਼ਨ ਦੇ ਐਮਸੀ ਜਿਹੜੇ ਚੁਣ ਕੇ ਨੁਮਾਇੰਦੇ ਭੇਜੇ ਗਏ ਨੇ ਤਾਂ ਉਹ ਆਪਣੇ ਇਲਾਕੇ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਕਰਾ ਰਹੇ ਨੇ। ਇਹ ਉਹ ਜਿਹੜਾ ਮਾਰਕੀਟ ਹੈ ਜਿੱਥੇ ਸ਼ਾਇਦ ਵਿਦੇਸ਼ ਤੋਂ ਲੋਕ ਆਉਂਦੇ ਨੇ ਔਰ ਇੱਥੇ ਘੁੰਮਦੇ ਨੇ, ਇੱਥੇ ਖਰੀਦੋ ਫਰੋਖਤ ਕਰਦੇ ਨੇ। ਔਰ ਉਸ ਤੋਂ ਬਾਅਦ ਅੱਗੇ ਜੇਕਰ ਜਾਈਏ ਤਾਂ ਬਾਈ ਨੰਬਰ ਗੇੜੀ ਰੂਟ ਹੈ, ਤਾਂ ਅੱਜ ਗੇੜੀ ਰੂਟ ਦਾ ਹੀ ਜੇਕਰ ਇਹ ਪਟਿਆਲੇ ਦਾ ਹਾਲ ਹੋਵੇ ਤਾਂ ਸਵਾਲ ਤੇ ਬਣਦੇ ਨੇ, ਔਰ ਸਵਾਲ ਪ੍ਰਸ਼ਾਸਨ ਦੇ ਉੱਪਰ ਬਣਦੇ ਨੇ ਕਿ ਤੁਹਾਡਾ ਕਿਹੜਾ ਤੰਤਰ ਹੈ ਜਿਹੜਾ ਇਸ ਵਕਤ ਕੰਮ ਨਹੀਂ ਕਰ ਰਿਹਾ, ਜਿਸ ਕਰਕੇ ਅਜਿਹੇ ਹਾਲਾਤ, ਅਜਿਹੀ ਸੂਰਤ ਸ਼ਾਹੀ ਸ਼ਹਿਰ Patiala ਦੀ ਹੋ ਗਈ ਹੈ। ਫੁੱਟਪਾਥ ਦਾ ਹਾਲ ਦੇਖੋ ਤੁਸੀਂ ਕਿਵੇਂ ਦਾ ਬਣਿਆ ਹੋਇਆ, ਕਿੱਥੇ ਇੱਥੇ ਟਾਈਲਾਂ ਗਿਰੀਆਂ ਹੋਈਆਂ ਨੇ ਤੇ ਕਿੱਥੇ ਸੱਜੇ ਟਾਈਲਾਂ ਗਿਰੀਆਂ ਹੋਈਆਂ ਨੇ। ਹਰ ਥਾਵਾਂ ਤੇ ਤੁਹਾਨੂੰ ਤੋੜ ਫੋੜ ਹੀ ਜਿਹੜੀ ਉਹ ਨਜ਼ਰ ਆ ਰਹੀ ਹੈ। ਕੋਈ ਵੀ ਸੜਕ ਜਿਹੜੀ ਹੈ ਉਹ ਚੰਗੀ ਤਰ੍ਹਾਂ ਤੁਹਾਨੂੰ ਵਿਖਾਈ ਨਹੀਂ ਦੇਵੇਗੀ। ਸ਼ਾਇਦ ਅਫਸਰ ਇਸ ਜਗ੍ਹਾ ਤੋਂ ਬਾਹਰ ਆਉਂਦੇ ਹੋਣ ਤਾਂ ਉਹਨਾਂ ਦੀ ਨਿਗਾਹ ਨਹੀਂ ਪੈ ਰਹੀ ਹੋਵੇ, ਤਾਂ ਅਸੀਂ ਉਹਨਾਂ ਨੂੰ ਦਿਖਾ ਦਈਏ ਕਿ ਤੁਹਾਡੇ ਘਰ ਦੇ ਬਾਹਰ ਦੇ ਇਸ ਵਕਤ ਕਿਸ ਤਰੀਕੇ ਦੇ ਹਾਲਾਤ ਨੇ, ਜੋ ਇਹਨਾਂ ਤਸਵੀਰਾਂ ਦੇ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਬਣੇ ਹੋਏ ਨੇ ਜੋ ਸ਼ਾਹੀ ਸ਼ਹਿਰ Patiala ਦੇ ਨੇ। ਜੋ ਵਿਕਾਸ ਦਾ ਜ਼ਿਕਰ ਸੀਗਾ, ਜੋ ਵਿਕਾਸ ਦੇ ਦਾਅਵੇ ਸੀਗੇ, ਉਹਨਾਂ ਦਾਅਵਿਆਂ ਦੀ ਇਹ ਫੂਕ ਜ਼ਰੂਰ ਨਿਕਲ ਰਹੀ ਹੈਗੀ ਹੈ। ਇਹ ਤਸਵੀਰ ਤੁਸੀਂ ਡੀਸੀ Patiala ਦੇ ਘਰ ਦੀ ਵੇਖ ਰਹੇ ਹੋ, ਤਾਂ ਉਸ ਦੇ ਬਾਹਰ ਦੇ ਹਾਲਾਤ ਨੇ ਜੋ ਆਪ ਮੁਹਾਰੇ ਸਵਾਲ ਖੜੇ ਕਰਦੇ ਨੇ, ਜਾਂ ਇਹ ਕਹਿੰਦੇ ਨੇ ਕਿ ਆਪਣੇ ਆਪ ਹੀ ਆਪਣੇ ਆਪ ਦਾ ਜਿਹੜਾ ਖਿਆਲ ਰੱਖ ਲਓ, ਪ੍ਰਸ਼ਾਸਨ ਬਿਲਕੁਲ ਨਾਕਾਮ ਹੈ? ਇਹ ਇੱਕ ਸਵਾਲ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅ, ਇਹ ਸਥਿਤੀ ਹੈ ਉਹ ਨਜ਼ਰ ਆਉਂਦੀ ਹੈ। ਤੁਹਾਡਾ ਕੀ ਕਹਿਣਾ ਹੈ, ਤੁਹਾਡਾ ਕੀ ਖਿਆਲ ਹੈ ਕਿ ਤੁਸੀਂ ਜ਼ਰੂਰ ਦੱਸਿਓ ਔਰ ਇਸ ਰਿਪੋਰਟ ਨੂੰ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਕਰਿਓ ਕਿ ਸ਼ਾਇਦ ਪ੍ਰਸ਼ਾਸਨ ਨੂੰ ਇਹ ਤਸਵੀਰਾਂ ਜਿਹੜੀਆਂ ਨੇ ਉਹ ਨਹੀਂ ਨਜ਼ਰ ਆ ਰਹੀਆਂ ਹੁਣ, ਤਾਂ ਹੁਣ ਉਹਨਾਂ ਨੂੰ ਇਹ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਜਾਣ ਕਿ ਕਿਵੇਂ ਦੇ ਸ਼ਾਹੀ ਸ਼ਹਿਰ ਪਟਿਆਲਾ ਦੇ ਹਾਲਾਤ ਜਿਹੜੇ ਨੇ ਉਹ ਹੋ ਚੁੱਕੇ ਨੇ। ਸ਼ਾਹੀ ਸ਼ਹਿਰ ਪਟਿਆਲਾ ਤੋਂ ਪਹਿਲਾਂ ਤੁਹਾਡੇ ਘਰ ਦੇ ਬਾਹਰ ਦੇ ਕੀ ਹਾਲਾਤ ਹੋ ਚੁੱਕੇ ਨੇ, ਇਹ ਸਿੱਧੇ ਤੌਰ ਦੇ ਉੱਪਰ ਸਵਾਲ ਖੜਾ ਕਰਦੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਨਪ੍ਰੀਤ ਸਿੰਘ, PTC News, Patiala.